ਜਿੱਥੇ ਇੱਕ ਪਾਸੇ ਜਿਹੜੀ ਮੋਦੀ ਸਰਕਾਰ ਹੈ, ਉਹ ਦੇਸ਼ ਨੂੰ ਸਿਰਫ ਦੋ ਘਰਾਣਿਆਂ ਦੇ ਵਿੱਚ ਇਹਦਾ ਜਿਹੜਾ ਪੈਸਿਆਂ ਦਾ ਪ੍ਰਬੰਧ ਸਿਰਫ ਦੋ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਆ, ਤੇ ਦੂਸਰੇ ਪਾਸੇ ਸਾਰਾ ਦੇਸ਼ ਤੇ ਉਸ ਦੇਸ਼ ਦੀ ਛੋਟੀ ਇੰਡਸਟਰੀ ਆ। ਅੱਜ ਦਾ ਧਰਨਾ ਜਿਹੜਾ, ਇਹਦੀ ਬੈਕਗ੍ਰਾਉਂਡ ਕੀ ਆ? ਇਹ ਜਿਹੜੀ ਇਹ ਆਰਗੇਨਾਈਜੇਸ਼ਨ ਸੇਬੀ ਆ ਔਰ ਉਹਦੀ ਜਿਹੜੀ ਚੇਅਰਪਰਸਨ ਮਾਧਬੀ ਪੁਰੀ ਬੁੱਚ, ਇਹ ਜਦੋਂ ਸਾਡੇ ਰਾਹੁਲ ਗਾਂਧੀ ਜੀ ਨੇ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ ਉਠਾਇਆ ਔਰ ਹਿੰਡਨਬਰਗ ਦੀ ਰਿਪੋਰਟ ਜਿਹੜੀ ਆ, ਉਹ ਰਿਪੋਰਟ ਕੀ ਆ? ਉਹ ਰਿਪੋਰਟ ਇਹ ਹੈ ਕਿ ਇਹਨਾਂ ਦੋਨਾਂ ਮੀਆਂ ਬੀਬੀ ਦਾ ਉਹਨਾਂ ਸ਼ੇਅਰ ਦੇ ਵਿੱਚ, ਜਿਹੜੀਆਂ ਅਡਾਨੀ ਦੀਆਂ ਫੋਰਨ ਕੰਪਨੀਆਂ ਆ, ਉਹਦੇ ਵਿੱਚ ਸ਼ੇਅਰ ਹੋਲਡਰ ਇਹ ਹੈਗੇ ਆ। ਇਹ ਕਿਉਂ ਸਾਰਾ ਕੁਝ ਹੋ ਰਿਹਾ? ਕਿਉਂਕਿ ਸਿਰਫ ਚਾਰ ਬੰਦੇ ਆ, ਇੱਕ ਅੰਬਾਨੀ ਇੱਕ ਅੰਬਾਨੀ ਤੇ ਅਡਾਨੀ, ਤੇ ਦੂਜਾ ਮੋਦੀ ਜੀ ਤੇ ਅਮਿਤ ਸ਼ਾਹ, ਔਰ ਚਾਰੇ ਗੁਜਰਾਤੀ। ਇਹਨਾਂ ਨੂੰ ਇਹ ਸਮਝਿਆ ਕਿ ਜੇ ਦੇਸ਼ ਦਾ ਅਸੀਂ ਫਾਈਨੈਂਸ ਕੰਟਰੋਲ ਕਰ ਲਾਂਗੇ ਤੇ ਫਿਰ ਦੇਸ਼ ਦੀ ਜਿਹੜੀ ਸਾਰੀ ਪਾਵਰ ਹੈ, ਅਸੀਂ ਉਹ ਕੰਟਰੋਲ ਕਰ ਸਕਦੇ ਹਾਂ। ਸੋ ਅੱਜ ਇੱਕ ਪਾਸੇ ਦੇਸ਼ ਖੜਾ ਔਰ ਇੱਕ ਪਾਸੇ ਚਾਰ ਲੋਕ ਹੈ, ਉਹਨਾਂ ਦੇ ਹੱਥ ਕੰਡੇ ਜਿਹੜੇ ਇਹ ਸੇਬੀ ਦੀ ਚੇਅਰਪਰਸਨ ਹੈ, ਜਿੱਥੇ ਅੱਜ ਆਪਾਂ ਸਾਰਿਆਂ ਨੇ, ਕਿਉਂਕਿ ਬੱਤੀ ਹਜ਼ਾਰ ਕਰੋੜ ਦਾ ਘੁਟਾਲਾ, ਆਪਾਂ ਅੱਜ ਮੰਗ ਕੀ ਕਰਨ ਆਏ ਆ ਸਰਕਾਰ ਕੋਲੋਂ? ਅੱਜ ਮੰਗ ਕੀ ਕਰਨ ਆਏ ਆ ਕਿ ਇਹਦੀ ਜਿਹੜੀ ਜੇਪੀਸੀ, ਜੁਆਇੰਟ ਪਾਰਲੀਮੈਂਟ ਕਮੇਟੀ, ਇੱਕ ਜਾਂਚ ਕਰੇ ਤਾਂ ਕਿ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹਦੇ ਵਿੱਚ ਅਸਲੀਅਤ ਕੀ ਆ, ਦੇਸ਼ ਦੇ ਲੋਕਾਂ ਨੂੰ ਇਹ ਠੱਗੀ ਦਾ ਪਤਾ ਲੱਗ ਸਕੇ, ਤਾਂ ਕਿ ਆਉਣ ਵਾਲੇ ਸਮੇਂ 'ਚ, ਕਿਉਂਕਿ ਪਿਛਲੇ ਸਮੇਂ 'ਚ ਜੋ ਇਹਨਾਂ ਨੇ ਕੀਤਾ, ਜਿੰਨੇ ਘੁਟਾਲੇ ਹੋਏ ਆ, ਮੈਨੂੰ ਲੱਗਦਾ ਕਿ ਇਹ ਸਭ ਤੋਂ ਵੱਡੇ ਘੁਟਾਲੇ ਜਿਹੜੇ ਆ ਮੋਦੀ ਸਰਕਾਰ ਨੇ ਕੀਤੇ ਆ, ਜਿਹੜਾ ਦੇਸ਼ ਦੇ ਸਿਸਟਮ ਨੂੰ ਟੋਟਲ ਕੋਲੈਪਸ ਕਰ ਗਈ ਆ ਦੇਸ਼ ਦਾ ਸਿਸਟਮ ਜਿਹੜਾ। ਸੋ ਅੱਜ ਸਾਨੂੰ ਸਾਰਿਆਂ ਨੂੰ ਇਹਦੇ ਲਈ ਰਲ ਕੇ ਅੱਜ ਜਿੱਥੇ ਸਾਡੇ ਪ੍ਰਧਾਨ ਸਾਹਿਬ ਨੇ, ਸਾਡੇ ਲੀਡਰਸ ਇਕੱਠੇ ਹੋ ਕੇ ਔਰ ਇਹ ਕਾਲ ਦਿੱਤੀ ਆ ਤਾਂ ਕਿ ਆਪਾਂ ਜਿਹੜਾ ਇਹ ਮੈਮੋਰੰਡਮ ਹੈ, ਇਹ ਗਵਰਨਰ ਸਾਹਿਬ ਨੂੰ ਦੇ ਕੇ ਔਰ ਦੇਸ਼ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਆਪਾਂ ਉਸ ਦੇਸ਼ ਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਈਏ ਤਾਂ ਕਿ ਇਹ ਦੇਸ਼ ਆਉਣ ਵਾਲੇ ਸਮੇਂ 'ਚ ਸੁਰੱਖਿਅਤ ਹੋ ਸਕੇ।